ਸਮਾ ਆਇਆ ਗੁਰੂ ਪਰਿਵਾਰ ਨੇ ਇਹ ਨਿਰਣਾ ਲਿਆ ਹੈ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਵਿਆਹ ਕੀਤਾ ਜਾਵੇ 1646 ਫਾੜ ਇਹ ਜ਼ਿਕਰ ਵਿੱਚ ਸੰਬੰਧੀ ਗੱਲ ਕਰ ਰਿਹਾ ਸਾਰੀ ਤਿਆਰੀ ਹੋ ਗਈ ਪਿੰਡ ਮਾਉ ਨੂੰ ਫਲੋਰ ਦਾ ਇਲਾਕਾ ਹੈ ਜਾਂ ਚਲੀ ਹੈ ਬੋਤ ਸੰਗਤਾਂ ਗੁਰਮਖ ਪਿਆਰੇ ਤਿਆਰ ਹੋ ਕੇ ਜਾ ਰਹੇ ਨੇ ਮਾਤਾ ਗੰਗਾ ਜੀ ਜੋ ਭਾਈ ਕਿਸ਼ਨ ਚੰਦ ਜੀ ਦੀ ਸੁਤਰੀ ਹੈ ਉਥੇ ਸੰਬੰਧ ਜੁੜਨਾ ਹੈ ਤੇ ਰਿਸ਼ਤਾ ਮੰਗ ਕੇ ਭਾਈ ਕਿਸ਼ਨ ਚੰਦ ਹੁਣ ਆ ਲਿਆ ਸੀ ਤੇ ਜਦੋਂ ਜਾਂਜ ਵੇਖੀ ਨਾ ਮਾਉ ਪਿੰਡ ਵਾਲਿਆ ਉਹ ਹੈਰਾਨ ਰਹਿ ਗਏ ਵੀ ਇਹਦੇ ਸਾਰੇ ਚੋਲਿਆਂ ਵਾਲੇ ਨੇ ਇਹ ਸਾਰੇ ਹੀ ਸਾਧ ਤੁਰੇ ਆਉਂਦੇ ਨੇ ਬਾਣੀ ਚਾਉਂਦਾ ਨਾ ਮਿਲ ਸੰਤ ਆਏ ਪ੍ਰਭ ਧਿਆਏ ਬਣੇ ਅਚਰਜ ਜਾਨੀਆਂ ਇਹਦੇ ਸਾਰੇ ਸਾਧੂਆਂ ਦੀ ਜਾਂਜ ਹੈ ਮਹਾਪੁਰਸ਼ਾਂ ਦੀ ਜਾਂਜ ਹੈ ਉਪ ਗੁਣਾ ਦੇ ਮਾਲਕਾਂ ਦੀ ਜੰਜ ਹੈ ਉਥੇ ਪੁਸਰ ਪੁਸਰ ਜੀ ਹੋਣ ਲੱਗ ਪਈਏ ਵੀ ਇਹ ਸਾਦਾ ਨਾਲ ਕੁੜੀ ਤੋਰ ਦੇਣੀ ਹੈ ਕੋਈ ਕੰਮ ਕਰ ਕਰਦੇ ਵੀ ਹੋਣਗੇ ਕਿ ਨਹੀਂ ਚੜਾਵੇ ਨਾ ਹੀ ਕੰਮ ਚੱਲਦਾ ਹੈ ਕੱਲ ਨੂੰ ਚੜਾਵਾ ਚੜਨੋਂ ਅੜ ਗਿਆ ਤੇ ਕੁੜੀ ਨਾ ਸਾਡੀ ਭੁਖੀ ਮਰਦੇ ਕਿਦੋਂ ਉਹ ਬਾਬਾ ਕਿਸ਼ਨ ਚੰਦ ਜੀ ਨੇ ਇਹ ਸੋਚ ਲਿਆ ਵੀ ਇਤੇ ਵੇਲੇ ਨੇ ਬਿੰਡ ਵਾਲਿਆਂ ਨੂੰ ਆਂਦਾ ਵੀ ਮੇਰਾ ਮਨ ਬਣ ਗਿਆ ਜਾਂ ਜ ਮੋੜ ਦਵਾਂ ਉਹ ਪਿੰਡ ਵਾਲੇ ਆਂਦੇ ਵੀ ਇਤਾਂ ਜੰਝ ਨਹੀਂ ਮੋੜੀਦੀ ਯੁਕਤੀ ਨਾਲ ਨੀਤੀ ਨਾਲ ਮੋੜ ਗਏ ਆਪਾਂ ਝੂਠੇ ਵੀ ਨਾ ਪਈਏ ਸੱਚੇ ਵੀ ਰਹਿ ਜਾਈਏ ਇਹ ਝੂਠੇ ਹੋ ਜਾਣਾ ਤੇ ਗੁਰੂ ਅਰਜਨ ਸਾਹਿਬ ਨੂੰ ਬਾਬਾ ਕਿਸ਼ਨ ਚੰਦ ਜੀ ਕਹਿੰਦੇ ਮਹਾਰਾਜ ਇਮਤਿਹਾਨ ਦੇਣਾ ਪੈਣਾ ਹੈ ਘੋੜੇ ਤੇ ਆਏ ਉਹ ਨੇਜਾ ਤੁਹਾਡੇ ਕੋਲ ਹੈ ਕਿਲਾ ਪੁੱਟਣਾ ਪੈਣਾ ਤੇ ਗੁਰਦੇਵ ਆਖਣ ਲੱਗੇ ਵੀ ਜਦੋਂ ਗੁਰੂ ਘਰ ਰਿਸ਼ਤਾ ਲਿਆ ਤੁਸੀਂ ਉਦੋਂ ਸਵੰਬਰ ਦੀ ਇਮਤਿਹਾਨ ਦੀ ਤਾਂ ਕੋਈ ਗੱਲ ਨਹੀਂ ਹੋਈ ਉਥੇ ਹੁਣ ਪੈਂਤੜਾ ਕਿਉਂ ਬਦਲ ਲਿਆ ਕਹਿੰਦੇ ਮਹਾਰਾਜ ਦਾ ਰਸਮ ਸਾਡੇ ਰਸਮ ਹੈ ਇਸੇ ਤਰ੍ਹਾਂ ਕੀਤਾ ਜਾਂਦਾ ਹੈ ਇਮਤਿਹਾਨ ਤੇ ਦੇਣਾ ਪੈਣਾ ਗੁਰਦੇਵ ਕਹਿੰਦੇ ਨਹੀਂ ਦੇਣਾ ਕਿਉਂਕਿ ਬਚਨ ਨਹੀਂ ਹੋਇਆ ਕਹਿੰਦੇ ਸਾਨੂੰ ਤਾਂ ਪਹਿਲਾਂ ਪਤਾ ਸੀ ਵੀ ਤੁਸੀਂ ਢੱਕਾ ਪਾਣ ਕੇ ਕਦੇ ਦੂਰਾ ਨਹੀਂ ਕੀਤਾ ਤੁਸੀਂ ਕਿਥੋਂ ਕਿਲਾ ਪੁੱਟਣਾ ਵੇਲਿਆ ਨੇ ਦੇਵ ਧਿਆਨ ਨਹੀਂ ਦੇਣਾ ਤੇ ਆਨੰਦ ਕਾਰਜ ਨਹੀਂ ਨੇ ਹੋਣਾ ਵਿਆਹ ਨਹੀਂ ਜਿਹਾਣਾ ਦੋ ਤਰ੍ਹਾਂ ਨਾਲ ਇਤਿਹਾਸ ਪ੍ਰਗਟ ਹੈ ਦੋ ਤਰ੍ਹਾਂ ਨਾਲ ਹੀ ਪੁਸਤਕਾਂ ਚ ਲਿਖਿਆ ਮੈਂ ਦੋਵੇਂ ਪੱਖ ਦੱਸ ਦਿਨਾ ਤੁਹਾਨੂੰ ਬੈਸੇਤੇ ਇੱਕ ਪੱਖ ਹੀ ਕਈ ਪ੍ਰਚਾਰਕ ਸੁਣਾਉਂਦੇ ਨੇ ਘੋੜੇ ਦੇ ਛੜ ਕੇ ਕਿਲਾ ਪੁੱਟਿਆ ਇੱਕ ਦੂਸਰਾ ਪੱਖ ਵੀ ਆ ਉਹਦੇ ਚ ਹੋਰ ਕਵਿਤਾਵਾਂ ਵੀ ਨਾਲ ਮਿਲਦੀਆਂ ਨੇ ਮੈਂ ਕਵਿਤਾ ਸੁਣਾਉਣ ਲਈ ਤੁਹਾਨੂੰ ਉਹ ਪੱਖ ਸੁਣਾਵਾਗਾ ਇੱਕ ਪੱਖ ਤੇ ਇਹ ਪਰਫੁੱਲਤ ਹੈ ਵੀ ਇਹਨਾਂ ਨਾਲ ਸ਼ੈਤਾਨੀ ਕੀਤੀ ਮਾਉ ਪਿੰਡ ਵਾਲਿਆਂ ਹੁਣ ਜਦੋਂ ਆਪਾਂ ਵੇਖਿਆ ਨਿਹੰਗ ਸਿੰਘ ਮਹੱਲਾ ਕੜਦੇ ਨੇ ਮਹੱਲਾ ਖੇਲਦੇ ਨੇ ਉਹ ਬਰਾਲੀ ਦਾ ਘਾਫੂਸ ਦਾ ਕਿਲਾ ਕੜਿਆ ਜਾਂਦਾ ਹੈ ਤੋ ਥੋੜਾ ਜਿਹਾ ਮਿੱਟੀ ਚ ਟੂਆ ਮਾਰ ਕੇ ਗੱਡ ਦੇਈਦਾ ਨਿਹੰਗ ਸਿੰਘ ਘੋੜੇ ਤੇ ਆਉਂਦਾ ਮਾਰ ਕੇ ਬਰਸ਼ਾ ਜਾਂ ਨੇ ਜਾਉ ਕਿਲਾ ਉੱਟ ਕੇ ਲੈ ਜਾਂਦਾ ਇਹਨਾਂ ਇੱਕ ਰੁੱਖ ਵੇਖ ਲਿਆ ਰੁੱਖ ਨੂੰ ਥੱਲਿਓਂ ਕਿ ਲੇਖ ਜਿੰਨਾ ਆਕਾਰ ਧਰਤੀ ਤੇ ਛੱਡ ਕੇ ਵੱਡ ਦਿੱਤਾ ਹੈ ਇਹ ਸ਼ਤਾਨੀ ਕੀਤੀ ਗਈ ਹੈ ਹੁਣ ਤੁਹਾਨੂੰ ਇਸ ਗੱਲ ਦੀ ਸਮਝ ਆਏ ਕਿਕਰ ਦੇ ਰੁੱਖ ਦੀਆਂ ਜੜਾਂ ਕਾਫੀ ਡੂੰਘੀਆਂ ਆਂਦੀਆਂ ਨੇ ਉਹਦੇ ਤੇ ਨਾ ਪਰਾਲੀ ਦੀ ਬਨ ਕੇ ਰੱਸੀਆਂ ਜੀਆਂ ਬੰਨ ਦਿੱਤੀਆਂ ਤੇ ਵੇਖਣ ਨੂੰ ਉਹ ਲੱਗੇ ਕਿਲਾ ਥੋੜਾ ਵੱਡਾ ਹੈ ਹੁਣ ਉਹਨਾਂ ਨੂੰ ਪਤਾ ਹੈ ਵੀ ਇਹ ਜੜ ਨਹੀਂ ਪੁੱਟੀ ਜਾ ਸਕਦੀ ਜਿੱਡਾ ਮਰਜੀ ਕੋਈ ਬਲੀ ਸੂਰਮਾ ਆਵੇ ਸ਼ਤਾਨੀ ਕੀਤੀ ਕਬਟ ਕੀਤਾ ਗਿਆ ਪਤਾ ਨਹੀਂ ਕਿਹਦੀ ਸਲਾਹ ਹੋ ਗਈ ਉਥੇ ਕਈ ਹੁੰਦੇ ਨੇ ਪੁੱਠੀ ਸਲਾਹ ਦੇਣ ਵਾਲੇ ਇਤਿਹਾਸ ਦੇ ਵਿੱਚ ਇਹ ਜ਼ਿਕਰ ਹੈ ਵੀ ਗੁਰਦੇਵ ਘੋੜੇ ਤੇ ਸਵਾਰ ਨੇ ਬਾਪੂ ਦੇ ਹੱਥ ਵਿੱਚ ਨੀਜਾ ਫੜਿਆ ਆਵਿਆ ਮਾਰ ਕੇ ਕਿਲੇ ਦੀਆਂ ਚੜ੍ਹਾਂ ਵਿੱਚ ਨੀਜਾ ਉਖਾੜ ਕੇ ਰੁੱਖ ਸੁੱਟ ਦਿੱਤਾ ਔਰ ਇੰਨਾ ਜ਼ੋਰ ਲੱਗਿਆ ਉਥੇ ਗੁਰਦੇਵ ਤੇ ਚੱਲ ਗਏ ਪਰ ਉਹ ਜਿਹੜਾ ਘੋੜਾ ਸੀ ਜਿਹਦੀ ਸਵਾਰੀ ਗੁਰਦੇਵ ਨੇ ਕੀਤੀ ਉਹ ਮਰ ਗਿਆ ਝੜਕਾ ਐਂਦਾ ਸੀ ਗੁਰਦੇਵ ਤੇ ਤਿੰਨਾਂ ਲੋਕਾਂ ਦੇ ਖਸਮ ਨੇ ਉੱਥੇ ਕੀ ਹੋਣਾ ਸੀ ਉਹਨਾਂ ਨੂੰ ਕੁਝ ਵੀ ਨਹੀਂ ਔਰ ਜਿੱਥੇ ਘੋੜੇ ਨੇ ਚਾਲੇ ਪਾਏ ਨੇ ਉੱਥੇ ਗੁਰਦੁਆਰਾ ਸਾਹਿਬ ਬਣਿਆ ਆ ਮਾਉ ਪਿੰਡ ਤੇ ਜਿੱਥੇ ਗੁਰਾਂ ਦਾ ਨੰਦ ਕਰਜ ਹੋਇਆ ਉੱਥੇ ਵੀ ਇੱਕ ਗੁਰਦੁਆਰਾ ਬਣਿਆ ਦੂਸਰਾ ਪੱਖੇ ਪ੍ਰਚਲਿਤ ਹੈ ਵੀ ਗੁਰਦੇਵ ਘੋੜੇ ਤੋਂ ਉਤਰੇ ਹੱਥ ਵਿੱਚ ਉਹ ਛੜੀ ਦੀ ਫੜੀ ਹੋਈ ਹੈ ਤੇ ਕਿਲੇ ਦੇ ਘੇਰੇ-ਘੇਰੇ ਘੁੰਮਦੇ ਨੇ ਤੇ ਗੜੂਏ ਚੋਂ ਪੜਦੇ ਨੇ ਮਾਉ ਮਾਰੀ ਕਰਤਾਰ ਵਿੱਚ ਵਸਦੇ ਝੂਠੇ ਸਿਰ ਹੀ ਇਹਨਾਂ ਦੇ ਟੋਪੀਆਂ ਹੱਥ ਫੜ ਲੈ ਝੂਠੇ ਭੁੱਖੇ ਤੋਂ ਵਾਕ ਕਹਿ ਦਿੱਤੇ ਔਰ ਵਾਕ ਕਹਿਣ ਤੋਂ ਬਾਅਦ ਕਿਲੇ ਦੀਆਂ ਜੜਾਂ ਵਿੱਚ ਛੜੀ ਲਾ ਕੇ ਤੇ ਪੁੱਟ ਕੇ ਕਿਲਾ ਛੁੱਟ ਦਿੱਤਾ ਇਹਨੂੰ ਬਾਣੀ ਕੀ ਆਂਦੀ ਹੈ ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ ਗੁਰੂ ਅਰਜਨ ਸਾਹਿਬ ਇਸ ਡਿਵਾਈਨ ਪੋਸੈਸਿੰਗ ਆਲ ਦਾ ਪਾਵਰਸ ਜੋ ਜਾ ਹੀ ਕਰ ਸਕਦੇ ਨੇ ਉਹਨਾਂ ਕੋਲ ਕਰਾਮਾਤ ਐਸੀ ਹੈ ਉਥੇ ਜਿਹੜੀਆਂ ਲੜਕੀਆਂ ਨੇ ਅੱਖਾਂ ਨਾਲ ਤਕਿਆ ਨਾ ਕੋਤ ਕੋ ਦੌੜੀਆਂ ਗਈਆਂ ਮਾਤਾ ਗੰਗਾ ਖੋਲ ਤੇ ਸੇਲੀਆਂ ਆਂਦੀਆਂ ਨਹੀਂ ਗੰਗਾ ਤੇਰੇ ਸਿਰ ਦਾ ਸਾਈ ਜਿਹਦੇ ਨਾਲ ਤੇਰਾ ਵਿਆਹ ਹੋਣਾ ਹੈ ਉਹ ਇਨਾ ਤਾਕਤਵਰ ਹੈ ਉਨੇ ਰੁੱਖ ਜੜੋਂ ਪੁੱਟ ਕੇ ਸੁੱਟ ਦਤਾ ਹੈ ਤੇ ਉਹ ਜਾਣੀ ਜਾਣਵੀਂ ਹੈ ਕਰਾਮਾਤੀ ਵੀ ਹੈ ਉਹਨੇ ਕਪਟ ਨੂੰ ਸਮਝ ਲਿਆ ਜਾਣ ਲਿਆ ਔਰ ਪਿੰਡ ਵਾਲਿਆਂ ਦੀ ਨਕਲ ਹੈ ਗਈ ਨਮੋਸ਼ੀ ਵਿੱਚ ਨੇ ਹੁਣ ਤੁਹਾਨੂੰ ਰੋਜ਼ ਇਹ ਪੜਾਇਆ ਜਾਂਦਾ ਨਹੀਂ ਦੀ ਕਰਾਮਾਤ ਨਹੀਂ ਹੁੰਦੀ ਸਿੱਖੀ ਚ ਸਾਡੀ ਪ੍ਰੋਬਲਮ ਇਹ ਹੈ ਸਾਨੂੰ ਇਦਾਂ ਲੱਗਣ ਲੱਗ ਪੈਂਦਾ ਹੈ ਪ੍ਰਚਾਰਕਾਂ ਨੂੰ ਸਾਡੇ ਅਰਕਈ ਗੁਰੂ ਹੋਣੇ ਸਾਡੇ ਭਾਂਡੇ ਖਾਲੀ ਨੇ ਤੇ ਗੁਰੂ ਦੇ ਵੀ ਖਾਲੀ ਹੋਣੇ ਸ਼ਾਇਦ ਨਹੀਂ ਐਵੇਂ ਵਾਦੂ ਦਾ ਭਲੇ ਖਾਏ ਗੋਲ ਬਲੇ ਦਾ ਵੀ ਉਹ ਸਾਗਰ ਦੇ ਮੁਕਾਬਲੇ ਹੋ ਸਕਦਾ ਹੈ ਤੂਣੀ ਚੂਣੀ ਕਰਾ ਬਾਤ ਸੱਚੇ ਕਾ ਸੱਚਾ ਟਵਾ ਚਾਰੇ ਜਾਗੇ ਚੋ ਜੁਗੀ ਪੰਚਾਇਣ ਆਪੇ ਹੁਆ ਆ ਪਹਿਲਾਂ ਚਾਰ ਸਨ ਗੁਰੂ ਨਾਨਕ ਤੋਂ ਗੁਰੂ ਰਾਮਦਾਸ ਅਕਾਲ ਸਰੂਪ ਹੁਣ ਪੰਚਾਇਣ ਵਾਹਿਗੁਰੂ ਆਪੇ ਹੁਆ ਆਪ ਦੁਨੀਆ ਤੇ ਪ੍ਰਗਟ ਹੋਇਆ ਹੈ ਸੋ ਹੀ ਗਾਟ 올 ਦਾ ਮੈਰੇਕੁਲਸ ਪਾਵਰਸ ਹਰ ਕਰਾਮਾਤ ਹੈ ਹਰ ਅਜ਼ਮਤ ਹੈ ਔਰ ਜਿਨੀ ਦੁਨੀਆ ਦੇ ਅਵਤਾਰਾਂ ਮਹਾਪੁਰਸ਼ਾਂ ਕੋਲ ਕਰਾਮਾਤ ਹੈ ਉਹਦੇ ਨਾਲੋਂ ਦੂਣੀ ਚੌਣੀ ਹੈ ਗੁਰੂ ਅਰਜਨ ਕੋਲ ਬਾਣੀ ਤੇ ਆਂਦੀ ਹੈ ਹੁਣ ਤੁਸੀਂ ਆਪ ਸਿਆਣੇ ਹੋ ਜੇ ਗੁਰੂ ਅਰਜਨ ਸਾਹਿਬ ਪ੍ਰਤੱਖ ਹਰ ਨੇ ਖੁਦ ਖੁਦਾ ਨੇ ਤੇ ਕਿੱਡੇ ਵੱਡੇ ਭਾਗ ਮਾਈ ਗੰਗਾ ਦੇ ਕਿੰਨੇ ਕ ਜਨਮਾਂ ਦੀ ਬੰਦਗੀ ਹੋਵੇਗੀ ਵੀ ਰੱਬ ਨਾਲ ਵਿਆਹ ਹੋਣ ਲੱਗਾ ਹੈ ਉਹ ਬੜੇ ਸਮਝਦਾਰ ਸਾਨੂੰ ਨਾ ਪੁੱਛਿਆ ਸਹੇਲੀਆਂ ਨੂੰ ਵੀ ਠੀਕ ਹੈ ਮੈਂ ਸੁਣ ਲਈ ਆ ਵਡਿਆਈ ਆਪਣੇ ਹੋਣ ਵਾਲੇ ਸਿਰ ਦੇ ਸਾਈਂ ਦੀ ਮੈਨੂੰ ਦੱਸੋ ਵੀ ਉਹਨੇ ਕੋਈ ਬਚਨ ਤੇ ਨਹੀਂ ਕੀਤਾ ਕਿਲਾ ਪੁੱਟਣ ਲੱਗਿਆ ਉਹਨਾਂ ਉਹ ਕਵਿਤਾ ਸੁਣਾਣ ਦਿੱਤੀ ਤੇ ਮਾਤਾ ਜੀ ਉਹਦੇ ਅਰਥ ਜਾਣਦੇ ਨੇ ਇਹਦਾ ਭਾਵ ਕੀ ਸੀ ਮਾਉ ਪਿੰਡ ਵਾਲੇ ਝੂਠੇ ਨੇ ਇਹਨਾਂ ਮੇਰੇ ਨਾਲ ਛਲ ਕੀਤਾ ਆਖਿਆ ਕਿਲਾ ਪੁੱਟਣ ਲਈ ਤੇ ਕਿਲਾ ਰੁੱਖ ਦਾ ਬਣਾ ਦਿੱਤਾ ਵੜ ਗਏ ਅਰੇ ਜਿਹੜੇ ਕੂੜੇ ਨੇ ਮੈਨੂੰ ਪਾਉਂਦੇ ਨਹੀਂ ਇੱਕ ਕਰਤਾਰ ਦੇ ਮਾਰੇ ਹੋਏ ਨੇ ਇਹਨਾਂ ਦੇ ਸਿਰਾਂ ਤੇ ਟੋਪੀਆਂ ਪਹਿਣੀਆਂ ਨੇ ਤੇ ਹੱਥਾਂ ਵਿੱਚ ਠੂਠੇ ਫੜ ਕੇ ਮੰਗਿਆ ਕਰਨਗੇ ਕੋਈ ਖੇਤ ਬਾਗਸ ਹਨ ਟੋਪੀ ਗੁਲਾਮੀ ਦੀ ਨਿਸ਼ਾਨੀ ਹੁੰਦੀ ਹੈ ਆਪਾਂ ਫੈਸ਼ਨ ਬਣਾਇਆ ਅੱਜ ਕੱਲ ਇਹ ਪਗੜੀ ਨਹੀਂ ਸੀ ਪਾਉਣ ਦਿੰਦੇ ਮੁਗਲ ਲੋਕ ਕੇਸ ਕਤਲ ਕਰ ਦਿੰਦੇ ਸਨ ਵੀ ਟੋਪੀਆਂ ਪੈਨੋ ਗੁਲਾਮ ਹੋ ਤੁਸੀਂ ਭਾਰਤ ਦੇ ਲੋਕ ਗੁਰਦੇਵ ਨੇ ਤਾਂ ਹੀ ਵੱਡੇ ਦਮਾਲੇ ਬਖਸ਼ੇ ਤੂੰ ਹੀ ਪਗੜੀ ਨਹੀਂ ਬਨਣ ਦਿੰਦੇ ਖਾਲਸਾ ਦਮਾਲੇ ਬੰਨੇਗਾ ਉੱਚੇ ਉੱਚੇ ਬੁੰਗੇ ਕੱਢ ਕੇ ਘਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹਰ ਹੁਕਮ ਘਟਿਆ ਸੀ ਔਰੰਗਜ਼ੇਬ ਦਾ ਅਨੰਦਾ ਦੀ ਬੁਰੀ ਜੋ ਆਂਦਾ ਗੁਲਾਮ ਕੋੜੇ ਤੇ ਨਹੀਂ ਚੜਦੇ ਗੁਰਦੇਵਾਂ ਦੇ ਅਰਬੀ ਤੁਰਕੀ ਕੋੜੇ ਰੱਖੇਗਾ ਖਾਲਸਾ ਗੁਲਾਮ ਸ਼ਸਤਰ ਨਹੀਂ ਪਹਿਨ ਸਕਦੇ ਗੁਰਦੇਵ ਦੇ ਜਰਨਾ ਵਿੱਚ ਚੰਗੇ ਚੰਗੇ ਸ਼ਸਤਰ ਹਾਜ਼ਰ ਹੋ ਗਏ ਇਥੇ ਗੈਂਡੇ ਦੀ ਖਲ ਦੇ ਢਾਲੇ ਆਣ ਹਾਜ਼ਰ ਹੋਏ ਔਰੰਗਜ਼ੇਬੰਦ ਦਾ ਗੁਲਾਮ ਦਮਾਮਾ ਨਹੀਂ ਵਜਾ ਸਕਦੇ ਢੋਲ ਤਮੱਕਾ ਨਹੀਂ ਵਜਾ ਸਕਦੇ ਗੁਰਦੇਵ ਨੇ ਇਹ ਰੰਜੀਤ ਨਗਾਰਾ ਬਣਾ ਲਿਆ ਤੋ ਜੋ ਵੀ ਔਰੰਗਜ਼ੇਬ ਹੁਕਮ ਕਰਦਾ ਸੀ ਨੰਦਾ ਦੀ ਪੁਰੀ ਦਾ ਖਸਮ ਨੂੰ ਕੱਟਦਾ ਸੀ ਖੈਰ ਉਹ ਏਡੇ ਚੰਗੇ ਭਲੇ ਚੌਧਰੀ ਲੋਕ ਗੁਰੂ ਨੇ ਕਹਿਤਾ ਏ ਠੂਠੇ ਫੜ ਕੇ ਮੰਗਿਆ ਕਰਨਗੇ ਟੋਪੀਆਂ ਪਹਿਨਗੀਆਂ ਮਾਤਾ ਜੀ ਦੌੜੇ ਗਏ ਗੁਰੂ ਅਰਜਨ ਸਾਹਿਬ ਵਾਲਾ ਚਰਨ ਫੜ ਲੈ ਜਾ ਕੇ ਸਿਰ ਦੇ ਸਾਈਂ ਦੇ ਕਹਿੰਦੇ ਮਹਾਰਾਜ ਇਹ ਤੁਹਾਡੇ ਸਹਰੇ ਨੇ ਮੇਰੇ ਪੇਕੇ ਨੇ ਸਬੰਧ ਜੁੜਨਾ ਹੈ ਮਨ ਕਰਕੇ ਤੇ ਮੈਂ ਤੁਹਾਡੇ ਚਰਨਾ ਨਾਲ ਜੁੜ ਚੁੱਕੀ ਹਾਂ ਅਜ ਫੇਰੇ ਹੋਣੇ ਨੇ ਕਿਰਪਾ ਕਰੋ ਇਹਨਾਂ ਨੂੰ ਬਖਸ਼ ਦਿਓ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਵੀ ਸਾਡਾ ਬਚਨ ਕਟਿਆ ਨਹੀਂ ਜਾ ਸਕਦਾ ਗੁਰ ਕਾ ਬਚਨ ਅਟਲ ਅਸ਼ੇਦ ਮਾ ਗੁਰੂਜ਼ ਵਰਡ ਇਜ਼ ਇਨਫਾਲੀਬਲ ਗੁਰੂ ਦਾ ਸ਼ਬਦ ਕਦੇ ਵੀ ਵਿੱਚੋਂ ਵੱਡਿਆ ਨਹੀਂ ਜਾਂਦਾ ਪੱਥਰ ਤੇ ਲਕੀਰ ਹੈ ਵਚਨ ਤੇ ਗਿਆ ਹੋ ਠੂਠੇ ਤੇ ਹੁਣ ਫੜਨਗੇ ਉੱਜੜਨਗੇ ਕਿਉਂਕਿ ਸਾਨੂੰ ਕੂੜ ਪਸੰਦ ਨਹੀਂ ਰੱਬ ਸੱਚ ਸਰੂਪ ਹੈ ਨਾ ਸਦੀਵੀ ਹੈ ਉਹਨੂੰ ਝੂਠ ਨਹੀਂ ਚੰਗਾ ਲੱਗਦਾ ਸਾਚੀ ਦਰਗ ਹੈ ਬੋਲੇ ਕੂੜ ਸਿਰ ਹਾਥ ਪਿਛੋੜਾ ਅੰਦਾ ਮੂੜ ਜਿਹੜਾ ਦਰਗਾਹ ਵਿੱਚ ਝੂਠ ਮਾਰੇ ਦਰਬਾਰ ਵਿੱਚ ਝੂਠ ਮਾਰੇ ਇਸ ਰੂਹੇ ਜ਼ਮੀਨ ਤੇ ਝੂਠ ਮਾਰੇ ਉਹ ਰੱਬ ਨੂੰ ਚੰਗਾ ਨਹੀਂ ਲੱਗਦਾ ਉਥੇ ਕੀ ਹੁੰਦਾ ਸਚਿਆਰਾ ਦੇ ਵਡਿਆਈ ਹਰ ਧਰਮ ਨੇ ਆਓ ਕੀ ਹੋਏ ਸਭ ਹਰ ਕੀ ਕਰ ਹੋ ਉਸ ਤਤ ਜਨ ਗਰੀਬ ਅਨਾਥ ਰਾਖ ਲਿਓਏ ਉਥੇ ਸੱਚੇ ਪਾਉਂਦੇ ਨੇ ਉਥੇ ਝੂਠੇ ਨਹੀਂ ਪਾਉਂਦੇ ਔਰ ਗੁਰੂ ਪਰਮੇਸ਼ਰ ਦਾ ਸਰੂਪ ਹੈ ਸੱਚ ਨੂੰ ਬੁਲੰਦ ਕਰਨ ਆਇਆ ਹੈ ਸੋ ਸਤਗੁਰ ਜੇ ਸੱਚ ਧਿਆਏ ਦਾ ਸੱਚ ਸੱਚਾ ਸਤਗੁਰ ਏਕੇ ਤੇ ਜਿਹੜਾ ਸੱਚ ਬੋਲਦਾ ਗੁਰੂ ਦਾ ਰੂਪ ਬਣ ਜਾਂਦਾ ਹੈ ਪ੍ਰਮਾਤਾ ਜੀ ਬੇਨਤੀਆਂ ਕਰੀ ਗਏ ਗੁਰਦੇਵ ਦਾ ਹਿਰਦਾ ਦਰਵਤ ਹੋਇਆ ਕਹਿੰਦੇ ਬਚਨ ਤੇ ਨਿਕਲ ਗਏ ਨੇ ਹੁਣ ਇੱਕ ਵਾਰ ਉਜਾੜਾ ਤੇ ਜ਼ਰੂਰ ਹੋਵੇਗਾ ਫਿਰ ਵਸ ਜਾਣਗੇ ਉਹ ਸ਼ਰਣਾਇਆਂ ਨੂੰ ਬਖਸ਼ ਦਿੰਦਾ ਹੈ ਗੁਰਪੂਰਾ ਪੂਰੀ ਕੀਨੀ ਬਖਸ਼ ਆਪਣੀ ਕਰ ਦੀਨੀ ਜਿਹੜਾ ਝੁਕ ਜਾਂਦਾ ਹੈ ਬਖਸ਼ਿਸ਼ ਉਹਨੂੰ ਫਿਰ ਕਰ ਦਿੰਦੇ ਨੇ ਖੈਰ ਅੱਜ ਵੀ ਮਾਓ ਪਿੰਡ ਉਹ ਯਾਦਗਾਰਾਂ ਬਣੀਆਂ ਨੇ ਜਿੱਥੇ ਲਾਵਾਂ ਹੋਈਆਂ ਉੱਥੇ ਗੁਰਦੁਆਰਾ ਸਾਹਿਬ ਹੈ ਜਿੱਥੇ ਘੋੜਾ ਮੋਇਆ ਉੱਥੇ ਗੁਰਦੁਆਰਾ ਸਾਹਿਬ ਹੈ ਔਰ ਬਾਣੀ ਦਾ ਇੱਕ ਫਰਮਾਨ ਹੈ ਇੱਥੇ ਕੋਈ ਮਖੌਲ ਵੀ ਕਰ ਸਕਦਾ ਵਾਦ ਹੋ ਗਈ ਘੋੜਾ ਮਰਿਆ ਤੇ ਉਥੇ ਗੁਰਦਰਾ ਬਣਾ ਛੜਿਆ ਤੁਸੀਂ ਕਮਲੇ ਹੋਵੇ ਦੇ ਸਿੱਖੋ ਜਿਦਾਂ ਕਹਿ ਦਿੰਦੇ ਨੇ ਲੋਕ ਮਸਲਾ ਇਹ ਹੈ ਵੀ ਜਿੱਥੇ ਗੁਰਦੇਵ ਦੇ ਚਰਨ ਪੈਂਦੇ ਨੇ ਉਹ ਜਗਾ ਸਿੱਖ ਲਈ ਪਵਿੱਤਰ ਹੈ ਮੁਕੱਦਸ ਹੈ ਉਹਦੀ ਧੂੜੀ ਵੀ ਮੱਥੇ ਨੂੰ ਲਾਉਂਦਾ ਹੈ ਜਿੱਥੈ ਜਾਏ ਬਹ ਮੇਰਾ ਸਤਿਗੁਰੂ ਸੋ ਥਾਨ ਸੋ ਹਵਾ RAM ਰਾਜੇ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ ਗੁਰਦੇਵ ਜਿੱਥੇ ਵੀ ਟਿਕਦੇ ਨੇ ਉਥੋਂ ਦੀ ਧੂੜੀ ਆਪਾਂ ਮਸਤਕ ਨੂੰ ਲਾਉਂਦੇ ਹਾਂ ਆਪਣਾ ਜੀਵਨ ਸਫਲ ਕਰਨ ਦੇ ਲਈ ਗੁਰਸਿੱਖਾਂ ਕੀ ਘਾਲ ਥਾਏ ਪਈ ਜਿਨ ਹਰਨਾਮ ਧਿਆਵਾ ਜੇ ਨਾਨਕ ਸਤਗੁਰੂ ਪੂਜਿਆ ਤិន ਹਰਪੂਜ ਕਰਾਵਾ ਤੋਂ ਉਥੇ ਉਹ ਸਥਾਨ ਬੜੇ ਸੁੰਦਰ ਬਣੇ ਹੋਏ ਨੇ ਚਾਰ ਲਾਵਾਂ ਦੇ ਨਾਲ ਗੁਰੂ ਅਰਜਨ ਸਾਹਿਬ ਦਾ ਵਿਆਹ ਹੋਇਆ ਸੀ ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਨੇ ਬਾਣੀ ਇਹ ਪ੍ਰਗਟ ਕਰ ਦਿੱਤੀ ਸੀ ਹਰ ਪਹਿਲੜੀ ਲਾਭ ਪ੍ਰਵਿਰਤੀ ਕਰਮ ਦਰੜਾਇਆ ਬਲਰਾਮ ਜੀਓ ਤੋ ਇਸ ਪ੍ਰਕਾਰ ਦੇ ਨਾਲ ਮਹਾਰਾਜ ਦੀ ਅਜ਼ਮਤ ਬੁਲੰਦ ਹੋਈ